ਪੰਜਾਬ 'ਚ ਹੜ੍ਹਾਂ ਦੇ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਨਵਾਂ ਮਿਸ਼ਨ, ਨਵੀਂ ਸਕੀਮ ਦਾ ਆਗਾਜ਼ ਕੀਤਾ ਵਾ। ਉਸ ਸਕੀਮ ਦਾ ਨਾਮ ਹੈ ਮਿਸ਼ਨ ਚੜ੍ਹਦੀ ਕਲਾ। ਇਹਦੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਤੋਂ ਮਦਦ ਮੰਗੀ ਆ। ਉਹਨਾਂ ਨੇ ਕਿਹਾ ਵਾ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਸਿਰਫ ਉਹਦੇ 'ਚ ਪਾਣੀ ਤੇ ਰੇਤ ਹੀ ਨਹੀਂ ਆਈ, ਉਹਦੇ 'ਚ ਲੋਕਾਂ ਦੇ ਜਿਹੜੇ ਸੁਪਨੇ ਨੇ ਉਹ ਵੀ ਚਕਨਾਚੂਰ ਹੋ ਗਏ ਨੇ। ਸੋ ਉਹਨਾਂ ਨੇ ਕਿਹਾ ਵਾ ਕਿ ਵੱਧ ਚੜ੍ਹ ਕੇ ਲੋਕਾਂ ਦੀ ਮਦਦ ਕਰੋ। ਪੰਜਾਬ ਦੀ ਜਿਹੜੀ ਚੜ੍ਹਦੀ ਕਲਾ ਸਪਿਰਿਟ ਆ, ਉਹਦੇ ਤਹਿਤ ਜੇ ਤੁਸੀਂ ਮਦਦ ਕਰੋਗੇ ਤਾਂ ਲੋਕਾਂ ਦਾ ਭਲਾ ਹੋਵੇਗਾ, ਲੋਕੀ ਅੱਗੇ ਆਪਣੀ ਜ਼ਿੰਦਗੀ ਬਸਰ ਕਰਨ ਲਈ ਕਾਇਮ ਹੋ ਜਾਣਗੇ। ਇਹਨਾਂ ਹੜ੍ਹਾਂ ਦੇ ਵਿੱਚ ਆਲਮੋਸਟ ਕਰੀਬ ਤੇਈ ਸੌ ਪਿੰਡ ਪ੍ਰਭਾਵਿਤ ਨੇ, ਵੀਹ ਲੱਖ ਲੋਕ ਇਹਦੇ ਨਾਲ ਅਫੈਕਟਡ ਹੋਏ ਨੇ ਔਰ ਪੰਜ ਲੱਖ ਏਕੜ ਫਸਲ ਜਿਹੜੀ ਹੈ ਉਹ ਤਬਾਹ ਹੋਈ ਆ। ਔਰ ਇਹ ਵੀ ਦੱਸਿਆ ਗਿਆ ਕਿ ਕਰੀਬ ਛੇ ਤੋਂ ਸੱਤ ਲੱਖ ਲੋਕ ਜਿਹੜੇ ਨੇ ਬੇਘਰ ਹੋਏ ਨੇ, ਉਹਨਾਂ ਦੇ ਘਰ ਢਹਿ ਗਏ ਨੇ ਔਰ ਤਿੰਨ ਸਾਢੇ ਤਿੰਨ ਹਜ਼ਾਰ ਸਕੂਲਾਂ ਦੇ ਵਿੱਚ ਪਾਣੀ ਆ ਗਿਆ ਵਾ, ਸਕੂਲਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਅਠਾਰਾਂ ਜਾਂ ਉੱਨੀ ਕਾਲਜ ਵੀ ਢਹਿ ਢੇਰੀ ਹੋ ਗਏ ਆ ਔਰ ਕਰੀਬ ਪਚਾਸੀ ਸੌ ਕਿਲੋਮੀਟਰ ਸੜਕਾਂ ਜਿਹੜੀਆਂ ਵਾ ਉਹ ਤਬਾਹ ਹੋ ਗਈਆਂ ਵਾ। ਬਹੁਤ ਸਾਰੇ ਆਲਮੋਸਟ ਦੋ ਢਾਈ ਹਜ਼ਾਰ ਪੁਲ ਜਿਹੜੇ ਨੇ ਉਹ ਨਸ਼ਟ ਹੋ ਗਏ ਆ, ਤਬਾਹ ਹੋ ਗਏ ਆ, ਪਾਣੀ ਦੇ ਵਿੱਚ ਵਹਿ ਗਏ ਆ। ਸੋ ਬਹੁਤ ਵੱਡਾ ਪੱਧਰ ਤੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਵਾ। ਸੋ ਮੁੱਖ ਮੰਤਰੀ ਨੇ ਹੈਲਪ ਦੀ ਅਪੀਲ ਕੀਤੀ ਆ। ਇਸ ਵੇਲੇ ਅੰਦਾਜ਼ਾ ਲਾਇਆ ਜਾ ਰਿਹਾ ਵਾ ਕਿ ਤੇਰਾਂ ਚੌਦਾਂ ਹਜ਼ਾਰ ਕਰੋੜ ਦਾ ਨੁਕਸਾਨ ਹੈ, ਲੇਕਿਨ ਇਹ ਇੱਕ ਇਨੀਸ਼ੀਅਲ ਐਸਟੀਮੇਟ ਆ, ਸ਼ਾਇਦ ਨੁਕਸਾਨ ਇਸ ਤੋਂ ਕਿਤੇ ਜ਼ਿਆਦਾ ਹੋਵੇਗਾ। ਸੋ ਉਹਨਾਂ ਨੇ ਕਿਹਾ ਵਾ ਕਿ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਤੁਸੀਂ ਹੈਲਪ ਕਰ ਸਕਦੇ ਜੇ ਔਰ ਪੰਜਾਬ ਦੇ ਲੋਕਾਂ ਦਾ ਭਲਾ ਕਰ ਸਕਦੇ ਜੇ। ਅਗਲੀ ਖਬਰ ਵੱਲ ਵਧਦੇ ਹਾਂ। ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਚੱਤਰ ਵਰ੍ਹਿਆਂ ਦੇ ਹੋਏ ਨੇ। ਇਸ ਮੌਕੇ ਤੇ ਉਹਨਾਂ ਨੂੰ ਦੁਨੀਆ ਭਰ ਦੇ ਲੀਡਰਾਂ ਵੱਲੋਂ ਸੁਨੇਹੇ ਆ ਰਹੇ ਨੇ, ਉਹਨਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਵਾ। ਤੀਜੀ ਵਾਰੀ ਪ੍ਰਧਾਨ ਮੰਤਰੀ ਮੋਦੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣੇ ਨੇ। ਇਸ ਤੋਂ ਪਹਿਲਾਂ ਸ਼ਾਇਦ ਸਿਰਫ ਪੰਡਿਤ ਨਹਿਰੂ ਇਹਨਾਂ ਤੋਂ ਵੱਧ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬਿਰਾਜਮਾਨ ਰਹੇ ਨੇ। ਪਹਿਲਾਂ ਅਟਕਲਾਂ ਲਾਈਆਂ ਜਾ ਰਹੀਆਂ ਸੀ ਵੀ ਭਾਜਪਾ ਜਿਹੜੀ ਆ ਉਹ ਸੱਤਰ ਜਾਂ ਤਿਹੱਤਰ ਸਾਲ ਦੀ ਉਮਰ ਤੱਕ ਹੀ ਆਪਣੇ ਲੀਡਰਾਂ ਨੂੰ ਅਹੁਦੇ ਤੇ ਬਿਰਾਜਮਾਨ ਰੱਖਦੀਆਂ ਨੇ, ਲੇਕਿਨ ਪ੍ਰਧਾਨ ਮੰਤਰੀ ਮੋਦੀ ਦੇ ਕੇਸ ਦੇ ਵਿੱਚ ਇੱਕ ਤਰੀਕੇ ਦੀ ਐਕਸੈਪਸ਼ਨ ਕੀਤੀ ਗਈ ਲੱਗਦੀ ਹੈ। ਉਹ ਪਚੱਤਰ ਵਰ੍ਹਿਆਂ ਦੇ ਨੇ ਔਰ ਲੱਗ ਰਿਹਾ ਵਾ ਕਿ ਜਿਸ ਤਰ੍ਹਾਂ ਉਹ ਫਿੱਟ ਨੇ, ਹੋ ਸਕਦਾ ਵਾ ਵੀ ਅਗਲੀਆਂ ਚੋਣਾਂ ਦੇ ਵਿੱਚ ਵੀ ਉਹਨਾਂ ਨੂੰ ਹੀ ਪ੍ਰਧਾਨ ਮੰਤਰੀ ਡਿਕਲੇਅਰ ਕੀਤਾ ਜਾਵੇ। ਖੈਰ, ਉਹ ਬਾਅਦ ਦੀ ਗੱਲ ਆ। ਅੱਜ ਤੇ ਪਚੱਤਰਵਾਂ ਉਹਨਾਂ ਦਾ ਜਨਮ ਦਿਨ ਦਿਹਾੜਾ ਵਾ ਔਰ ਇਹਦੇ ਤੇ ਉਹਨਾਂ ਨੂੰ ਸਾਰੇ ਪਾਸਿਓਂ ਵਧਾਈਆਂ ਆ ਰਹੀਆਂ ਵਾ। ਭਾਜਪਾ ਸਰਕਾਰ ਨੇ ਕੁਝ ਨਵੀਆਂ ਸਕੀਮਾਂ ਉਹਨਾਂ ਦੇ ਨਾਂ ਦੇ ਉੱਤੇ ਲਾਂਚ ਕੀਤੀਆਂ ਵਾ। ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਦੇ ਵਿੱਚ ਇੱਕ ਬਹੁਤ ਮੰਦਭਾਗੀ ਗੱਲ ਹੋਈ ਆ। ਬਹੱਤਰ ਸਾਲਾ ਇੱਕ ਐਨ ਆਰ ਆਈ ਔਰਤ ਰੁਪਿੰਦਰ ਕੌਰ ਪੰਧੇਰ ਦਾ ਬੜੇ ਭੇਦਭਰੇ ਹਾਲਾਤਾਂ ਦੇ ਵਿੱਚ ਪੰਜਾਬ 'ਚ ਕਤਲ ਕਰ ਦਿੱਤਾ ਗਿਆ। ਸਿਐਟਲ ਤੋਂ ਆਏ ਸਨ, ਸ਼ਾਦੀ ਕਰਨ ਦੇ ਮਨ ਦੇ ਨਾਲ ਉੱਥੇ ਆਏ ਸਨ ਔਰ ਜਿਹੜਾ ਸ਼ਖਸ ਜਿਹਨਾਂ ਨਾਲ ਉਹ ਸ਼ਾਦੀ ਕਰਨੀ ਚਾਹੁੰਦੇ ਨੇ ਚਾਹੁੰਦੇ ਸਨ, ਉਸ ਉਹ ਹੈ ਚਰਨਜੀਤ ਸਿੰਘ ਗਰੇਵਾਲ। ਉਹਨਾਂ ਦੀ ਉਮਰ ਪਝੱਤਰ ਸਾਲ ਦੀ ਆ, ਪਿੱਛੋਂ ਮਹਿਮਾ ਸਿੰਘ ਵਾਲੇ ਪਿੰਡ ਦੇ ਨੇ, ਲੇਕਿਨ ਹੁਣ ਉਹ ਯੂਕੇ ਚ ਰਹਿੰਦੇ ਨੇ। ਆਪਸ ਦੇ ਵਿੱਚ ਹਾਲੀ ਸ਼ਾਦੀ ਤੇ ਇਹਨਾਂ ਦੇ ਨਹੀਂ ਸੀ ਹੋਈ, ਲੇਕਿਨ ਇਹਨਾਂ ਦੀਆਂ ਬਹੁਤ ਸਾਰੀਆਂ ਇਕੱਠਿਆਂ ਦੀਆਂ ਫੋਟੋਆਂ ਵਾਇਰਲ ਹੋਈਆਂ ਨੇ, ਇਕੱਠੀਆਂ ਫੋਟੋਆਂ ਹੁਣ ਮੀਡੀਆ 'ਚ ਆਈਆਂ ਨੇ। ਉਹ ਵੱਖਰੇ ਵੱਖਰੇ ਜਿਹੜੇ ਧਾਰਮਿਕ ਸਥਾਨ ਨੇ, ਉਹਨਾਂ ਨੂੰ ਵਿਜ਼ਿਟ ਕੀਤਾ, ਹਿਸਟੋਰੀਕਲ ਪਲੇਸਿਸ ਤੇ ਉਹ ਗਏ। ਕਤਲ ਦਾ ਕਾਰਨ ਕੀ ਸੀ ਇਹ ਤਾਂ ਨਹੀਂ ਪਤਾ ਲੱਗਾ, ਪਰ ਪੁਲਿਸ ਮੁਤਾਬਕ ਚਰਨਜੀਤ ਸਿੰਘ ਗਰੇਵਾਲ ਨੇ ਪੰਜਾਹ ਲੱਖ ਦੀ ਸੁਪਾਰੀ ਉਹਨਾਂ ਨੂੰ ਮਾਰਨ ਵਾਸਤੇ ਸੁਖਜੀਤ ਸਿੰਘ ਸੋਨੂ ਨਾਂ ਦੇ ਇੱਕ ਸ਼ਖਸ ਨੂੰ ਦਿੱਤੀ, ਜਿਹਨੇ ਉਹਨੂੰ ਰੁਪਿੰਦਰ ਕੌਰ ਪੰਧੇਰ ਨੂੰ ਜੁਲਾਈ ਬਾਰਾਂ ਤੇਰਾਂ ਦੀ ਰਾਤ ਮਾਰਿਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਔਰ ਉਹਨਾਂ ਦੀ ਜਿਹੜੀ ਲਾਸ਼ ਆ ਉਹਨੂੰ ਖੁਰਦ-ਫੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਸੋਨੂ ਨੂੰ ਅਰੈਸਟ ਕੀਤਾ ਗਿਆ ਵਾ, ਹਾਲਾਂਕਿ ਗਰੇਵਾਲ, ਚਰਨਜੀਤ ਸਿੰਘ ਗਰੇਵਾਲ ਹਾਲੀ ਫਰਾਰ ਨੇ। ਕਾਰਨ ਕੀ ਹੈ ਇਹ ਤਾਂ ਨਹੀਂ ਪਤਾ ਲੱਗਾ, ਲੇਕਿਨ ਦੱਸਦੇ ਨੇ ਕਿ ਆਪਸ ਦੇ ਵਿੱਚ ਕੋਈ ਪੈਸੇ ਦੀ ਲੈਣ ਦੇਣ ਸੀ, ਕੋਈ ਫਾਈਨੈਂਸ਼ੀਅਲ ਡੀਲਿੰਗਸ ਦੀ ਵਜ੍ਹਾ ਨਾਲ ਇਹ ਕਤਲ ਹੋਇਆ ਵਾ। ਬਹੁਤ ਮੰਦਭਾਗੀ ਖਬਰ ਹੈ। ਔਰ ਵੈਸੇ ਤੇ ਵੱਡੀ ਉਮਰ ਦੇ ਲੋਕ ਬਾਹਰਲੇ ਮੁਲਕਾਂ 'ਤੇ ਵਿਆਹ ਕਰਦੇ ਹੀ ਨੇ, ਲੇਕਿਨ ਆਪਣੇ ਪੰਜਾਬ ਦੇ ਵਿੱਚ ਇਹੋ ਜਿਹੀ ਖਬਰ ਘੱਟ ਹੀ ਸੁਣੀਦੀ ਕਿ ਸੱਤਰ ਪਝੱਤਰ ਸਾਲ ਦੇ ਔਰਤ ਮਰਦ ਨੇ ਸ਼ਾਦੀ ਕਰਨ ਦੇ ਬਾਰੇ ਸੋਚਿਆ ਹੋਵੇ, ਪਰ ਇਸ ਕੇਸ ਦੇ ਵਿੱਚ ਸ਼ਾਦੀ ਨਹੀਂ ਹੋ ਸਕੀ ਔਰ ਸ਼ਾਦੀ ਦੀ ਬਜਾਏ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਵਾਪਰੀ, ਜਿਹਦੇ 'ਚ ਰੁਪਿੰਦਰ ਕੌਰ ਪੰਧੇਰ ਦਾ ਕਤਲ ਕਰ ਦਿੱਤਾ ਗਿਆ। ਪਤਾ ਨਹੀਂ ਸੀ ਲੱਗਣਾ, ਲੇਕਿਨ ਉਹਨਾਂ ਦੀ ਭੈਣ ਜਿਹੜੀ ਆ ਉਹਨੇ ਅਲਰਟ ਕੀਤਾ ਕਿ ਰੁਪਿੰਦਰ ਕੌਰ ਪੰਧੇਰ ਦਾ ਪਿਛਲੇ ਕੁਝ ਦੇਰ ਤੋਂ ਕੋਈ ਪਤਾ ਨਹੀਂ ਲੱਗ ਰਿਹਾ, ਪਤਾ ਕਰੋ। ਔਰ ਜਦੋਂ ਉਹਦੀ ਇਨਕੁਆਇਰੀ ਕੀਤੀ ਗਈ ਤਾਂ ਪਤਾ ਲੱਗਾ ਕਿ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਲਾਸਟ ਖਬਰ ਵੱਲ ਵਧਦੇ ਹਾਂ। ਪੰਜਾਬ ਦੇ ਵਿੱਚ ਇਸ ਵੇਲੇ ਝੋਨੇ ਦੀ ਕਟਾਈ ਜਿਹੜੀ ਆ ਉਹ ਜ਼ੋਰਾਂ ਸ਼ੋਰਾਂ ਤੇ ਆ, ਔਰ ਝੋਨੇ ਦੀ ਜਿਹੜੀ ਪਰਾਲੀ ਆ, ਸਟਬਲ, ਉਹਨੂੰ ਅੱਗ ਲਾਉਣ ਦੇ ਵੀ ਵਾਕਿਆ ਸਾਹਮਣੇ ਆ ਰਹੇ ਨੇ। ਵੈਸੇ ਅੱਗੇ ਨਾਲੋਂ ਵਾਕਿਆ ਕਾਫੀ ਘਟੇ ਨੇ। ਦੋ ਤਿੰਨ ਸਾਲ ਪਹਿਲਾਂ ਆਲਮੋਸਟ ਸੱਤਰ ਪਝੱਤਰ ਹਜ਼ਾਰ ਵਾਕਿਆ ਸਾਹਮਣੇ ਆਉਂਦੇ ਸਨ, ਹੁਣ ਕਰੀਬ ਦਸ ਤੋਂ ਪੰਦਰਾਂ ਹਜ਼ਾਰ ਵਾਕਿਆ ਹੀ ਸਾਹਮਣੇ ਆਉਂਦੇ ਆ। ਲੇਕਿਨ ਫਿਰ ਵੀ ਇਹਦੇ ਨਾਲ ਵਾਤਾਵਰਣ ਖਰਾਬ ਹੁੰਦਾ ਵਾ। ਔਰ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਇਹਨਾਂ ਤੇ ਜਿਹੜੇ ਕਿਸਾਨ ਨੇ ਜਿਹੜੇ ਹਾਲੀ ਵੀ ਅੱਗ ਲਾਉਂਦੇ ਨੇ, ਉਹਨਾਂ ਦੀ ਗ੍ਰਿਫਤਾਰੀ ਕਰਕੇ ਇੱਕ ਸੁਨੇਹਾ ਕਿਉਂ ਨਹੀਂ ਦਿੰਦੇ ਕਿ ਇਹ ਗਲਤ ਕੰਮ ਨੇ, ਗਲਤ ਕੰਮ ਕਰਦੇ ਨੇ ਔਰ ਇਹ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਲੇਕਿਨ ਸਰਕਾਰ ਦੇ ਵਕੀਲਾਂ ਨੇ ਇਹ ਕਿਹਾ ਕਿ ਇਹਦੇ ਨਾਲ ਕਿਸਾਨਾਂ ਦੇ ਉੱਤੇ ਬਹੁਤ ਜ਼ਿਆਦਾ ਬੋਝ ਪਵੇਗਾ। ਲੇਕਿਨ ਸੁਪਰੀਮ ਕੋਰਟ ਨੇ ਕਿਹਾ ਕਿ ਇੱਕ ਸਹੀ ਸੁਨੇਹਾ ਜਿਹੜਾ ਵਾ ਉਹ ਭੇਜਣਾ ਬਹੁਤ ਜ਼ਰੂਰੀ ਆ, ਤਾਂ ਕਿ ਇਹ ਪਰਾਲੀ ਦਾ ਜਿਹੜਾ ਸਿਲਸਿਲਾ ਵਾ, ਇਹਨੂੰ ਅੱਗ ਲਾਉਣ ਦਾ ਸਿਲਸਿਲਾ ਇਹ ਬੰਦ ਹੋ ਸਕੇ। ਦੇਖਦੇ ਹਾਂ ਕਿ ਇਹਦੇ ਤੇ ਫਾਈਨਲੀ ਪੰਜਾਬ ਸਰਕਾਰ ਕੀ ਕਰਦੀ ਆ। ਇਹ ਮਸਲਾ ਕਈ ਸਾਲਾਂ ਤੋਂ ਚੱਲ ਰਿਹਾ ਵਾ, ਆਪਾਂ ਨੂੰ ਪਤਾ ਹੀ ਆ ਕਿ ਇਹ ਮਸਲਾ ਜਿਹੜਾ ਵਾ ਇਹਦੇ ਤੇ ਹਾਲੀ ਵੀ ਠੱਲ ਨਹੀਂ ਪੈ ਰਹੀ। ਅੱਗੇ ਨਾਲੋਂ ਘਟੀ ਜ਼ਰੂਰ ਹੈ ਪਰਾਲੀ ਨੂੰ ਅੱਗ ਲਾਉਣ ਦੀ ਗੱਲ, ਪਰ ਹਾਲੀ ਵੀ ਇਹ ਮਸਲਾ ਜਾਰੀ ਆ।